ਤੇਰੇ ਚ ਪਹੁੰਚ ਅੱਗ ਲਾ ਦੇ।
ਕਿਉਂ ਲੱਗ ਗਏ ਅਸੀਂ ਅੱਗ?
ਫੇਰ ਦੇਖ
ਅਸੀਂ ਫੁੱਦੂ ਤੁਰੇ ਫਿਰਦੇ ਆਂ, ਅੱਗ ਲਾਵਾਂਗੇ ਅਸੀਂ?
ਹਾਂ।
ਅਸੀਂ ਫੁੱਦੂ ਤੁਰੇ ਫਿਰਦੇ ਆਂ? ਕਦੇ ਕਹਿੰਦੇ ਸਾਡੀ ਪਾਣੀ ਦੀ ਵਾਰੀ ਰੋਕ, ਅਸੀਂ ਸਹੀ ਕੰਮ ਕਰਾਂਗੇ, ਅਸੀਂ ਗਲਤ ਕਿਉਂ ਕਰਾਂਗੇ?
ਸਹੀ ਕਰਨ ਵਾਲਾ ਤੇਰੇ ਕੋਈ ਕੰਮ ਹੀ ਨਹੀਂ ਰਿਹਾ।
ਹਾਂ, ਤੁਹਾਡੇ ਕੋਲੇ ਤੁਸੀਂ ਬਹੁਤ ਚੰਗੇ ਕਰਤੇ ਇਦੂੰ ਪਹਿਲਾਂ ਪਿੰਡ ਚ ਨੇ, ਹੁਣ ਕਰੀ ਜਾਂਦੇ।
ਕਰਤਾ?
ਤੇ ਅਸੀਂ ਮਾੜਾ ਕੀ ਕਰਤਾ ਬਈ?
ਤੂੰ ਐ ਕਹਿੰਦਾ ਇੱਧਰ ਸੁਣ, ਤੂੰ ਉਹ ਬੈਠ ਕਰ ਨਾ ਪੰਚਾਇਤੀ ਥਾਂ ਤੇ, ਤੂੰ ਆ ਜਾ, ਨੰਬਰ ਦਿਖਾ ਕੇ ਤੈਨੂੰ, ਆ ਜਾ, ਆ ਜਾ, ਤੈਨੂੰ ਨੰਬਰ ਦਿਖਾ ਕੇ।
ਅਸੀਂ ਕੀ ਮਾੜਾ ਕਰਤਾ? ਨੰਬਰ ਲਿਆ ਦਿਓ।
ਨਹੀਂ, ਨਹੀਂ, ਉਹ ਬੈਠਕ ਤੂੰ ਅੱਧੀ ਕਰੀ ਬੈਠਾ।
ਤੁਹਾਡਾ ਉਹ ਹੈਗਾ,
ਆ ਜਾ, ਆ ਜਾ, ਆ ਜਾ, ਨੰਬਰ ਦਿਖਾ, ਨੰਬਰ ਦਿਖਾ।
ਹੈਗਾ। ਲੈ ਕੇ ਨੰਬਰ ਜੇ ਬਣਾ ਕੇ ਨਕਸ਼ੇ ਤੁਰੇ ਫਿਰਦੇ।
ਨੰਬਰ ਨਹੀਂ, ਰਜਿਸਟਰੀ ਹੋਈ ਆ, ਰਜਿਸਟਰੀ।
ਕੋਰਟ ਚ ਲੈ ਜਾਓ ਆਪਦੇ ਵੀ ਭਾਈ, ਸਾਤੋਂ ਸਰਪੰਚ
ਉਹ ਰਜਿਸਟਰੀ ਹੋਈ ਆ ਬਿੱਲੂ।
ਲੈ ਜਾਓ ਰਜਿਸਟਰੀ ਵਾਲਾ ਵੀ ਤੁਹਾਡਾ।
ਹਾਂ, ਰਜਿਸਟਰੀ ਹੋਈ ਆ।
ਨੱਪ ਕੇ ਇੱਥੇ ਤੀਜੇ ਦਿਨ ਉਹ ਪਹਿਲਾਂ ਪੰਚਾਇਤ ਪਹਿਲਾਂ ਵੀ ਬਣਾਉਂਦੀ ਪਾਰਕ, ਤਾਂ ਉਦੋਂ ਵੀ ਆਖਿਆ ਸੀ ਵੀ ਛੱਡ ਦਾਂਗੇ ਅਸੀਂ। ਅਸੀਂ ਕੋਈ ਹੁਣ ਨਹੀਂ ਛਡਾਉਂਦੇ, ਪਹਿਲਾਂ ਵੀ ਅਮਰੀਕ ਨੂੰ ਆਖਿਆ ਸੀ ਕਿ ਅਸੀਂ ਛੱਡਾਂਗੇ ਬਈ, ਬਣਾ ਦੇ ਪਾਰਕ।
ਚੱਲ ਮੈਂ ਦੇਖਦਾ ਫਿਰ, ਕਰ ਲੂੰਗਾ ਤੈਨੂੰ ਫੋਨ। ਇੱਥੇ ਨਹੀਂ ਜੀ, ਇਹੀ ਆਪਣੇ।
ਇੱਥੇ ਚ ਵੀ ਰਹੀ ਗਈ ਮਾਰੀ, ਤੀਜੇ ਦਿਨ ਹੋਰ ਤਾਂ ਕੋਈ ਗੱਲ ਨਹੀਂ।
ਹੁਣ ਵੀ ਹੋ ਗਈ ਹੈ, ਜੇ ਤੁਸੀਂ ਸੁਲ੍ਹਾ ਮਤੇ ਨਾਲ ਹੀ ਕਰਾ ਦਿੰਦੇ। ਤੈਨੂੰ ਮੈਂ ਕਿੰਨਾ ਆਖ ਕੇ ਆਇਆ। ਹਾਂ, ਤੇ ਫਿਰ ਤੇਰਾ ਆਖਣ ਦਾ ਹੱਕ ਨਹੀਂ ਬਣਦਾ ਸੀ?
ਥੋੜੀ ਆ, ਸੱਦ ਲਿਓ, ਉਹਦੇ ਰਿਸ਼ਤੇਦਾਰ ਸੱਦ ਲਿਓ ਸਾਰੇ। ਇੱਕ ਦਿਨ ਪਹਿਲਾਂ ਬੋਲੂਗੇ ਗੁਰਦੁਆਰੇ ਵੀ ਆ ਜਾਓ ਭਾਈ ਜੀ, ਜੇ ਦਮ ਹੈਗਾ ਤਾਂ ਚੱਕਦੇ ਆ।
ਜਾ ਜਾ ਯਾਰ।
ਉਹਦੇ ਦੇਖਾਂਗੇ ਅਸੀਂ। ਉਹਦੇ ਆ ਜਾਓ, ਨਾਲੇ ਸਾਰਾ ਛਡਾਵਾਂਗੇ, ਸਾਰਾ ਜਿੰਨਾ ਵਿਹਲਾ ਪਿਆ। ਹਾਂ।
ਛਡਾ ਲਈ, ਛਡਾ ਲਈ, ਤੇਰੀ ਪਹੁੰਚ ਅੱਗੇ ਛਡਾ ਲਿਆ, ਨਾਲੇ ਹੁਣ ਛਡਾ ਲਈ।
ਕੋਈ ਨਹੀਂ, ਤੁਹਾਡੀਆਂ ਵੀ ਬਣਾਈ ਜਾਂਦੀਆਂ। ਇਹ ਤਾਂ ਵੀਡੀਓ ਤਾਂ ਬਣੂ, ਤੁਸੀਂ ਕੈਮਰਾ ਹੀ ਇੱਧਰ ਕਰ ਛੱਡਿਆ। ਤੁਹਾਡੀ ਆ ਘੋੜੇ ਦੀ ਚੀਚਲੀ ਬਣਾਈ ਜਾਂਦੀ ਹੈ, ਜਿਹਨੂੰ ਘਰੇ ਛਿੱਤਰ ਪਏ ਸੀ ਚਾਰ। ਚਲੋ ਘਰੇ।
ਉਹ ਵੀ ਕਹੇ।
ਆਪਣੇ ਘਰੇ ਪਿਆ। ਪਿਆ। ਤੇ ਉਹ
ਇੱਥੇ ਵੀ ਪਾਰਕ ਦਾ ਕੰਮ ਚੱਲਦਾ ਆ। ਦੇਖੋ ਫੇਰ ਬੁੜੀਆਂ ਬਾਤੀਆਂ, ਉਹਨਾਂ ਨੇ ਪਾਰਕ ਦਾ ਕੰਮ ਇੱਕ ਵਾਰ ਫੇਰ ਰੋਕਤਾ। ਸਾਰੇ ਚ ਪਾਰਕ ਬਣਾਉਣਾ ਸੀ ਉੱਧਰੋਂ ਤੱਕ ਤੇ ਇੱਧਰੋਂ ਇੱਧਰ ਸਾਰਾ। ਦੇਖੋ ਜੀ।